ਲਓ ਜੀ ਮਿੱਤਰੋ, ਹੁਣੇ ਹੁਣੇ ਇੱਕ ਵੀਡੀਓ ਬਣਾ ਕੇ ਹਟਿਆ ਵੀਰੇ ਕੁਲਦੀਪ ਦੇ ਫਾਰਮ ਦੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਿਹੜੇ ਤਾਜ਼ੇ ਸੂਏ ਨਾਲ ਕਵਰ ਕਰਕੇ ਦਿਖਾਵਾਂਗੇ, ਦੋਨਾਂ ਦੀ ਜਾਣਕਾਰੀ ਆਪਾਂ ਲੈ ਕੇ ਦਿੰਦੇ ਆ। ਕੁਲਦੀਪ ਬਾਈ, ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਝੋਟੀ ਬਾਰੇ ਦੱਸ ਦੀ ਬਾਈ, ਕਿੰਨਵਾਂ ਸੂਆ ਸੂਈ ਆ, ਬੱਚਾ ਕੀ ਆ, ਕਿੰਨਾ ਦੁੱਧ ਆ ਤੇ ਕੀ ਮੁੱਲ ਆ ਇਹਦਾ ਬਾਈ?
ਇਹਦਾ ਬਾਈ ਅੱਠ ਤੋਂ ਨੌਂ ਕਿਲੋ ਦੁੱਧ ਹੈਗਾ।
ਠੀਕ ਆ ਬਾਈ।
ਮਗਰ ਇਹਦੇ ਕੱਟੀ ਆ ਬਾਈ।
ਠੀਕ ਆ ਬਾਈ।
ਕੋਈ ਦੂਜਾ ਸੂਆ ਮੰਨੇ, ਕੋਈ ਤੀਜਾ ਸੂਆ ਮੰਨੇ।
ਜੀ ਬਾਈ।
ਚੋਣ ਚਾਣ ਇੱਕ ਨੰਬਰ, ਕੋਈ ਭੂਰ ਛਿੜਨ, ਸੀਲ ਸਾਊ ਬਹੁਤ ਆ ਬਾਈ।
ਤੇ ਦੀਪੇ ਬਾਈ, ਅੱਜ ਆਪਾਂ ਇਹ ਹਨਾ ਮਗਰ ਇਹਦੇ ਕੱਟੀ ਆ।
ਹਾਂਜੀ।
ਤੇ ਅੱਠ ਨੌਂ ਕਿਲੋ ਦੁੱਧ ਮੰਨ ਲਏ ਬੰਦਾ ਹਨਾ।
ਹਾਂਜੀ।
ਤੇ ਕੀ ਭਾਅ ਦੇਣੀ ਆ ਬਾਈ?
ਇਹ ਬਾਈ ਪਚਾਸੀ ਹਜ਼ਾਰ ਦੇ ਨਹੀਂ, ਹਾਂ ਨਾ ਬਾਈ, ਤੂੰ ਘੱਟ ਕੋਈ ਬੰਦਾ ਫੋਨ ਲਾਵੇ ਨਾ।
ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੇ ਦੇਣੀ ਬਾਈ, ਜੇ ਚਿੱਤਮਾ ਦਾ ਬੰਦਾ ਉਹੀ ਫੋਨ ਲਾਵੇ।
ਬਿਲਕੁਲ ਹਨਾ ਬਾਈ, ਪਚਾਸੀ ਹਜ਼ਾਰ ਮੈਂ ਕਹਿੰਦਾ ਬਾਈ
ਹਾਂਜੀ, ਸੱਤਰ ਹਜ਼ਾਰ ਪਝੱਤਰ ਹਜ਼ਾਰ ਬੰਦਾ ਬਈ ਤੋਕੜ ਦਿੰਦਾ। ਇਹ ਤਾਜ਼ੀ ਸੂਈ ਹੈ, ਗਰਮੀਆਂ ਕੱਢੂਗੀ ਬਾਈ ਇਹ।
ਤੋਕੜ ਦਿੰਦਾ ਹਨਾ, ਗਰਮੀਆਂ ਕੱਢੂਗੀ ਹਨਾ ਬਾਈ। ਬਾਕੀ ਥਣ ਥਣ ਸੋਹਣਾ, ਆਪਾਂ ਚਵਾਈ ਕਰਕੇ ਵੀ ਦਿਖਾਵਾਂਗੇ ਬਾਈ ਹਨਾ।
ਹਾਂ ਬੱਚੋ, ਹਾਂ ਬਾਈ।
ਤੇ ਦੀਪੇ ਬਾਈ, ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਵੱਛੀ ਬਾਰੇ ਦੱਸ ਦੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਇਹ ਬਾਈ ਰਾਤ ਸੂਈ ਆ, ਚਾਰ ਕਿਲੋ ਬੋਲਾ ਦਾ ਚੋਲਿਆ, ਹੁਣ ਫਿਰ ਤੇਰੇ ਕੋਲੇ ਫੇਰ ਚੁਆਈ ਕਰਕੇ ਤੈਨੂੰ ਦਿਖਾ ਦਾਂਗੇ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਵੀ ਸੀਲ ਸਾਹਿਬ ਬਹੁਤ ਹੈ, ਪਝੱਤਰ ਹਜ਼ਾਰ ਦੀ ਬਸ ਹਾਂ ਨਾ ਹੀ ਆ ਬਾਈ।
ਪਝੱਤਰ ਹਜ਼ਾਰ ਦੀ। ਕਿੰਨਾ ਕੁ ਦੁੱਧ ਦੇ ਜੂਗੀ ਬਾਈ ਇਹ?
ਹਾਂ, ਉਹ ਦੁੱਧ ਬਾਈ ਇਹ ਵੀਹ ਕਿਲੋ ਦਊਗੀ ਬਾਈ।
ਵੀਹ ਕਿਲੋ ਹਨਾ।
ਹਾਂ,
ਤੇ ਦੀਪੇ ਬਾਕੀ ਬੱਚਾ ਦੇ ਗਈ ਇਹ ਬੱਚਾ ਬਾਈ ਹਨਾ।
ਬੱਚਾ ਵੀਰੇ, ਬੱਚਾ ਦੇ
ਤੇ ਪਰ ਉਹ ਆਇਆ ਵੀ ਸੂਆ ਨਹੀਂ ਮੰਨਿਆ ਇਹਨੇ ਬੱਚੀ ਨੇ ਹਨਾ, ਕਿਉਂਕਿ ਐ ਖੜੀ ਐ ਮੈਂ ਘੋੜੀਆਂ ਵਾਂਗੂ ਖੜੀ ਹੈ ਕਿ ਨਹੀਂ?
ਨਾ ਨਾ ਨਹੀਂ ਨਹੀਂ, ਬਿਲਕੁਲ ਮੱਝ ਆ ਯਾਰ, ਜਿਹੜਾ ਲੈ ਗਿਆ ਉਹ ਜਿੱਤ ਉਹਦੀ, ਜਿਹੜਾ ਲੈ ਗਿਆ ਹੋਰ ਪਝੱਤਰ ਹਜ਼ਾਰ ਰੁਪਏ।
ਬਿਲਕੁਲ ਹਨਾ। ਇਹਦਾ ਮੁੱਲ ਆਪਾਂ ਕੀਤਾ ਬਾਈ ਪਝੱਤਰ ਹਜ਼ਾਰ ਹਨਾ। ਤੇ ਆਪਾਂ ਦੋਨਾਂ ਦੀਆਂ ਧਾਰਾਂ ਮਾਰ ਕੇ ਵੀ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।